आज एक ऐसे शायर एक ऐसे कवि ऐसे गजल को की याद आप बच्चे हुए हैं ਜਿਨ੍ਹਾਂ ਨੇ ਪੰਜਾਬੀ ਕਵਿਤਾ ਨੂੰ ਇਕ ਨਮਾ ਰੂਪ ਦਿੱਤਾ ਜਨਾਬ ਸ਼ਰਗਵਾਸੀ ਸੁਰੀਤ ਪਾਤਰ ਸਾਹਿਬ ਪਤਾ ਨਹੀਂ ਕਿੰਨੀਆਂ ਭਾਸ਼ਾਵਾਂ ਦੇ ਵਿੱਚ ਉਹਨਾਂ ਦੀਆਂ ਕਵਤਾਵਾਂ ਜਿਹੜੀਆਂ ਉਹਨਾਂ ਦਾ ਅਨੁਵਾਦ ਹੋਇਆ ਮੰਚ ਤੇ ਮੌਜੂਦ ਸਰਜੀ ਸਵੀ ਜੀ ਬੀਸੀ ਸਾਹਿਬ ਜਫਰ ਸਾਹਿਬ ਗਰੀਵਾਲ ਸਾਹਿਬ ਔਰ ਪਤਰ ਸਾਹਿਬ ਦੀ ਧਰਮ ਪਤਨੀ ਭਪਿੰਦਰ कौर ਜੀ ਉਹਨਾਂ ਦੇ ਬ੍ਰਦਰ ਬੈਠੇ ਨੇ ਸਾਹਮਣੇ ਪਤਰ ਸਾਹਿਬ ਨਾਲ ਮੇਰਾ ਬੜਾ ਪਿਆਰ ਸੀ ਜਦੋਂ ਮੈਂ ਅਲਾ ਦੇ ਖੇਤਰ ਚ ਆਇਆ 93 ਦੇ ਕਿਬ ਤਾਂ ਲੁਧਿਆਣਾ ਆਉਣਾ ਜਾਣਾ ਹੋਇਆ ਤਾਂ ਲੱਕੀਲੀ ਜੀ ਆਸ਼ਾਪੁਰੀ ਰਹਿੰਦੇ ਮੈਂ ਨਾਲ ਹੀ ਅੰਦਰਸ਼ ਕਲੋਨੀ ਸੀ ਬਿਲਕੁਲ ਹਾਰਡਲੀ 100 200 ਮੀਟਰ ਤੇ ਆਪ ਪਾਸਲੇ ਤੇ ਅਸੀਂ ਰਹਿੰਦੇ ਸੀ ਤੇ ਮੇਲਜੋਲ ਹੋ ਜਾਂਦਾ ਸੀ ਪੜਦੇ ਤਾਂ ਕਾਲਜ ਵਿੱਚ ਉਹਨਾਂ ਨੂੰ ਰਹੇ ਆ ਪਹਿਲਾਂ ਤੋਂ ਹੀ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਤੇ ਇਕੱਠੇ ਵੀ ਹੋਏ ਸਾਹਿਤਿਕ ਜਾਂ ਸੱਭਿਆਚਾਰਕ ਮੇਲਿਆਂ 'ਚ ਭਾਵੇਂ ਪ੍ਰੈਸਰ ਮੋਹਨ ਸਿੰਘ ਯਾਦਗਾਰੀ ਮੇਲਾ ਹੋਵੇ ਜਹੂਰ ਸਾਹਿਤਿਕ ਲੋਕ ਜਿਹੜੇ ਇਕੱਠੇ ਹੁੰਦੇ ਸੀ ਕਿਉਂਕਿ ਪਾਤਰ ਸਾਹਿਬ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਸੀਗੇ ਕਿ ਵਿਅੰਗ ਦੇ ਵਿੱਚ ਪੰਜਾਬੀ ਦੇ ਵਿੱਚ ਜਿਹੜਾ ਵਿਅੰਗ ਜਿਹੜਾ ਸ਼ੁਰੂ ਕੀਤਾ ਸੀ ਉਹਦੇ ਲਈ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਰਹਿੰਦੇ ਸੀ ਮੈਨੂੰ ਹੌਸਲਾ ਵਧਾਉਂਦੇ ਰਹਿੰਦੇ ਸੀ ਤੇ ਮੈਂ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਕੋਟ ਕਰਦਾ ਰਹਿਣਾ ਅੱਜ ਵੀ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦੇ ਆ ਸੁਣਦੇ ਆ ਸੁੱਕ ਗਏ ਆਖੋ ਉਹਨਾਂ ਨੂੰ ਆਪਣੇ ਕਰੀ ਜਾਣ ਹੁਣ ਕਿ ਕਦੋਂ ਤੱਕ ਇੱਥੇ ਖੜੇ ਰਹਿਣਗੇ ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ ਜੇ ਹਵਾਏ ਰਹੀ ਤਾਂ ਕਬਰਾਂ ਉੱਤੇ ਤਾਂ ਕਿ ਸਭ ਘਰਾਂ 'ਚ ਵੀ ਦੀਵੇ ਬੁਝੇ ਰਹਿਣਗੇ ਕੁਝ ਕਿਹਾ ਤਾਂ ਹਨੇ ਰਾਜਰੇਗਾ ਕੇ ਮੈਂ ਚੁਪਰੇ ਹਤਾ ਸ਼ਮਾਦਾਨ ਕੀ ਕਹਿਣਗੇ ਮੈਂ ਕੋਈ ਕਵਿਤਾ ਜਿਹੜੀ ਹੈ ਉਹ ਬਹੁਤ ਛੋਟੇ ਲਫ਼ਜ਼ਾਂ ਚ ਬਹੁਤ ਘੱਟ ਲਫ਼ਜ਼ਾਂ ਚ ਬਹੁਤ ਵੱਡੀਆਂ ਗੱਲਾਂ ਬਹੁਤ ਵੱਡੀਆਂ ਚਿੰਤਾਵਾਂ ਪ੍ਰਗਟ ਕਰ ਦਿੰਦੀ ਹੈ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ ਅਸੀਂ ਇਸ ਕੱਲ ਤੇ ਮਾਨ ਕਰ ਸਕਦੇ ਆ ਪੰਜਾਬੀ ਹੋਣ ਦੇ ਨਾਤੇ ਕਿ ਜੇ ਅੰਗਰੇਜ਼ੀ ਕੋਲੇ ਕੀਟਸ ਵਰਗੇ ਕਵੀ ਸੀ ਤਾਂ ਸਾਡੇ ਕੋਲੇ ਬਾਤਰ ਸੀ ਬੜੇ ਵਿਦਵਾਨ ਬੈਠੇ ਐ ਸਾਹਮਣੇ ਮੇਰੇ ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬਾਨ ਬੈਠੇ ਐ ਜਿਨ੍ਹਾਂ ਨੇ ਬਾਤਰ ਸਾਹਿਬ ਨੂੰ ਪੜ੍ਹਿਆ ਵੀ ਹੋਊ ਪੜਾਇਆ ਵੀ ਹੋਊ ਆਉਣ ਵਾਲੇ ਨਵੀਂ ਪੀੜੀ ਦੇ ਕਵੀ ਵੀ ਬੈਠੇ ਐ ਜਿਨ੍ਹਾਂ ਨੇ ਲਿਖਣਾ ਹੈ ਜੇ ਬਹੁਤ ਕੁਝ ਕਿਤੋਂ ਨਾ ਕਿਤੋਂ ਤਾਂ ਫਿਰ ਜਿਹੜੀ ਚਿੰਗਾੜੀ ੜਕਦੀ ਹੋਈ ਹੈ ਨਾ ਕਿਤੋਂ ਨਾ ਕਿਤੋਂ ਕਿਸੇ ਦੀ ਨਹੀਂ ਤਾਂ ਤਾਂ ਵੀ ਲੈਣੀ ਪੈਂਦੀ ਹੈ ਸੋ ਮੈਂ ਬਹੁਤ ਇਸ ਮਾਮਲੇ 'ਚ ਪਾਤਰ ਸਾਹਿਬ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਪਾਤਰ ਸਾਹਿਬ ਮੈਂ ਕਿਹਾ ਜੀ ਮੈਂ ਵੀ ਕਵਿਤਾ ਕਿਉਂਕਿ ਮੈਨੂੰ ਨਹੀਂ ਸੀ ਕਿ ਮੈਂ ਵੀ ਲਿਖ ਸਕਦਾ ਕਿਉਂਕਿ ਜਦੋਂ ਤੁਹਾਡੇ ਰੋਲ ਮਾਡਲ ਪਾਤਰ ਸਾਹਿਬ ਵਰਗੇ ਹੋਣ ਫਿਰ ਤੁਹਾਨੂੰ ਆਪਣੇ ਆਪ ਅੰਦਰੋਂ ਕੁਝ ਨਾ ਕੁਝ ਔੜਦੈ ਪੰਜਾਬੀ ਚ ਕਹਿ ਲਈ ਤਾਂ। ਤੁਮੈਂ ਉਹਨਾਂ ਨੂੰ ਇੱਕ ਕਵਿਤਾ ਸੁਣਾਈ ਆਪਣੀ ਲਿਖ ਕੇ ਬੜੀ ਹਿੰਮਤੀ ਗੱਲ ਹੈ ਕਿ ਪਾਤਰ ਸਾਹਿਬ ਨੂੰ ਕਵਿਤਾ ਸੁਣਾਉਣੀ। ਪਰ ਮੈਂ ਹਿੰਮਤ ਕਰ ਲਈ। ਮੈਂ ਕਿਹਾ ਜੀ ਸੌਖਾ ਜਿਹਾ ਲਿਖਿਆ। ਲਫ਼ਜ਼ ਜਿੰਨੇ ਮੇਰੇ ਕੋਲ ਹੈਗੇ ਨੇ ਮੈਂ ਸੁਣਾਉਣੇ ਚਾਹਨਾ ਕਵਿਤਾ ਦਾ ਨਾਮ ਹੈ ਪੱਗ ਅੱਜ ਮੈਂ ਸ਼ੇਅਰ ਕਰਨੀ ਚਾਹੂੰਗਾ ਹਾਂ ਇੱਕ ਕિસ્ਸਾ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਆਪਣੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ हां एक किस्सा है परसों रात दा जदूं मेनू मौका मिल गया सी मेरे बापू दी पग नाल गल बात दा परसों बापू टूड़ी ਢੋਣ ਗਿਆ ਸੀ ਘਰ ਆ ਕੇ ਪੱਗ ਲਾ ਕੇ ਣਾਉਣ ਗਿਆ ਸੀ ਮੈਂ ਪੱਗ ਨੂੰ ਕਿਹਾ ਤੂੰ ਤਾਂ ਬਾਪੂ ਦੀ ਸਰਦਾਰੀ ਹੈ ਜਾਨ ਤੋਂ ਵੱਧ ਪਿਆਰੀ ਹੈ ਧੀਆਂ ਦੀ ਇੱਜ਼ਤ ਤੇ ਪੁੱਤਾਂ ਦੀ ਓਡਾਰੀ ਹੈ ਪਰ ਪਿਛਲੇ ਕੁਝ ਦਿਨਾਂ ਤੋਂ ਲੱਗਦਾ ਕੋਈ ਬਾਜ਼ੀ ਹਾਰੀ ਐ ਹੋਂਕਾ ਜਪੜ ਕੇ ਪੱਗ ਬੋਲੀ ਉਹਨੇ ਸਮਾਜ ਦੇ ਤਾਣੇ ਬਾਣੇ ਦੀ ਪਰਤ ਫੋਲੀ ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆ ਜਿੰਨਾ ਪੁੱਤਾਂ ਦੀ ਮੈਂ ਉਡਾਰੀ ਆ ਅੱਜ ਕੱਲ ਉਹਨਾਂ ਹੱਥੀਂ ਤਾਂ ਟਹਿਨੀ ਆ ਹੁਣ ਤਾਂ ਬਸ ਇੱਕ ਮਜਬੂਰੀ ਨੂੰ ਤੁਹਾਡੇ ਬਾਪੂਆਂ ਦੇ ਸਿਰ ਤੇ ਬੈਣੀ ਆ ਜਿੰਨਾ ਧੀਆਂ ਦੀ ਮੈਂ ਇੱਜ਼ਤ ਆ ਉਹਨਾਂ ਦੇ ਵਿਆਹ ਵੇਲੇ ਜਾਂ ਦਾਜ ਵੇਲੇ ਮੈਨੂੰ ਪੁੱਛੋ ਕਿਹਦੇ ਕਿਹਦੇ ਪੈਰੀ ਪੈਣੀਆਂ ਜਿਵੇਂ ਸਿਵਿਆਂ 'ਚ ਬੜੀ ਅੱਗ ਚੰਗੀ ਨਹੀਂ ਲੱਗਦੀ ਉਵੇਂ ਮੈਨੂੰ ਇਹ ਮਜਬੂਰ ਪੱਗ ਚੰਗੀ ਨਹੀਂ ਲੱਗਦੀ ਇਹ ਬਰੀਆਂ ਇਹ ਦਾਜ ਇਹ ਰੀਤੀਆਂ ਇਹ ਰਿਵਾਜ ਹਰ ਰੋਜ਼ ਪਤਾ ਨਹੀਂ ਕਿੰਨੀਆਂ ਪੱਗਾਂ ਰੋਲਦੇ ਨੇ ਸਮਝ ਨਹੀਂ ਆਉਂਦੀ ਕਿਉਂ ਲੋਕ ਇੱਕ ਦੂਜਿਆਂ ਦੇ ਸਿਵਿਆਂ ਦੀਆਂ ਅੱਗਾਂ ਫਰੋਲਦੇ ਨੇ ਹਾਂ ਇਹ ਇੱਕ ਕਹਾਣੀ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਭਾਗ ਨਾਲ ਗੱਲ ਪਾ। ਤਾਂ ਭਾਤਰ ਸਾਹਿਬ ਨੇ ਮੈਨੂੰ ਕਹਿੰਦੇ ਯਾਰ ਭਗਵੰਤ ਮਤਲਬ ਕੀ ਕੀ ਲਈ ਫਿਰਦਾ ਹੈ? ਮੈਂ ਕਹਿੰਦੀ ਮੈਂ ਤਾਂ ਬੈਸੀ ਕਲਮ ਜੀ ਚਲਾਈ ਸੀ। ਨਹੀਂ ਨਹੀਂ ਐਨੇ ਸੌਖੇ ਲਫ਼ਜ਼ਾਂ 'ਚ ਇੱਕ ਇਹ ਵੀ ਮਤਲਬ ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਬਾਅਦ ਫਿਰ ਮੈਂ ਕਾਫੀ ਕਵਿਤਾਵਾਂ ਲਿਖੀਆਂ। ਇਹ ਰੂਪ ਸ਼ਾਇਦ ਬਹੁਤ ਸਾਰੇ ਘਟ ਲੋਕਾਂ ਨੇ ਦੇਖਿਆ ਹੋਗਾ ਮੇਰਾ ਤੇ ਆਉਣ ਵਾਲੇ ਦਿਨਾਂ ਚ ਕੋਸ਼ਿਸ਼ ਕਰਾਂਗੇ ਕਿ ਇਹਨੂੰ ਕਿਤਾਬ ਦੇ ਰੂਪ ਚ ਜਾਂ ਈ-ਬੁੱਕ ਦੇ ਰੂਪ ਚ ਕਿਵੇਂ ਵੀ ਮਗਾ ਜੀ ਸੋ ਕਿਉਂਕਿ ਸੁਰਜੀਤ ਪਾਤਰ ਸਾਹਿਬ ਦੀ ਜਿਹੜੀ ਖਾਸ ਸ਼ੈਲੀ ਸੀ ਕੀ ਲਿਖਣ ਦੀ ਉਹਦੇ ਚ ਵਿਅੰਗ ਵੀ ਸੀ ਉਹਦੇ ਚ ਲਾਂਬੇ ਵੀ ਸੀ ਚਿੰਤਾਵਾਂ ਵੀ ਸੀ ਔਰ ਉਹਦੇ ਚ ਇਹ ਵੀ ਸੀ ਕਿ ਸੈਲਫ ਕੌਨਫੀਡੈਂਸ ਵੀ ਸੀ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਯੁੱਗਾਂ ਯੁੱਗਾਂ ਤੋਂ ਆਉਣ ਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ ਹਮੇਸ਼ਾ ਸੋਚਿਆ ਬਣਿਏ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਆਹ ਬਣਦੇ ਜਾਂ ਆਹ ਬਣਦੇ ਸੋ ਆਹ ਦੇ ਚੱਕਰਾਂ 'ਚ ਤਾਂ ਹੈ ਹੀ ਨਹੀਂ ਸੀ ਉਹ ਬਹੁਤ ਕੁਝ ਸਿੱਖਣ ਨੂੰ ਉਹਨਾਂ ਦੀਆਂ ਕਵਤਾਵਾਂ 'ਚੋਂ ਮਿਲਿਆ ਔਰ ਮੈਨੂੰ ਯਾਦ ਹੈ ਜਦੋਂ ਮੈਂ ਰਾਜਨੀਤੀ 'ਚ ਆ ਗਿਆ ਤੇ ਬਤੌਰ ਮੁੱਖ ਮੰਤਰੀ ਪੰਜਾਬੀਆਂ ਨੇ ਮੇਰੀ ਜ਼ਿੰਮੇਵਾਰੀ ਲਈ ਤਾਂ ਪਾਤਰ ਸਾਹਿਬ ਨੇ ਪੰਜਾਬੀ ਟ੍ਰਿਬਿਊਨ 'ਚ ਇੱਕ ਮਾਪੂਰਨ ਪੂਰਨ ਪੋਤਕ ਮੇਰੇ ਪੁੱਤ ਦਾ ਬਾਗ ਬਿਰਾਨ ਹੋਇਆ ਹਾਂਜੀ ਆ ਉਹ ਲਿਖਿਆ ਸੀ ਉਹਨਾਂ ਨੇ ਮੈਨੂੰ ਬੜਾ ਮੈਨੂੰ ਬੜਾ ਮੈਨੂੰ ਬਹੁਤ ਮੈਪਾਪ ਹੋਇਆ ਉਸ ਗੱਲ ਸੁਣ ਕੇ ਉਹ ਲੇਖ ਪੜ੍ਹ ਕੇ ਤੇ ਦੁਨੀਆ ਤੇ ਜਾਣ ਤੋਂ ਪਹਿਲੇ ਕੁਝ ਦਿਨ ਪਹਿਲਾਂ ਹੀ ਸਵੀ ਜੀ ਪਾਤਰ ਸਾਹਿਬ ਜਿਹੜਾ ਬੀਸੀ ਸਾਹਿਬ ਤੁਸੀਂ ਗੱਲ ਕਰਦੇ ਸੀ ਏਆਈ ਬਾਰੇ ਆਇਆ ਵੀ ਸੀਗਾ ਮੈਨੂੰ ਮਿਲਣ ਆਏ ਸੀਗੇ ਪਾਤਰ ਸਾਹਿਬ ਕਰੇ ਤੇ ਅਗਲੇ ਦਿਨ ਹੀ ਅਸੀਂ ਇਸ਼ਤਿਹਾਰ ਜਿਹੜਾ ਪੰਜਾਬੀ ਭਾਸ਼ਾ ਦੇ ਦਿਵਸ ਸੀਗਾ 21 ਫਰਵਰੀ ਸੀ ਨਾ ਹਾਂਜੀ ਤੇ ਅਗਲੇ ਦਿਨ ਹੀ ਅਸੀਂ ਕਿਹਾ ਸਾਰੇ ਖਵਾਰਾਂ ਚ ਪੂਰੇ ਪੂਰੇ ਦੇਸ਼ ਦੇ ਖਵਾਰਾਂ ਚ ਪੰਜਾਬੀ ਭਾਸ਼ਾ ਦਾ ਦਿਨ ਹੈ ਉਹ ਸਾਰੇ ਖਵਾਰਾਂ ਚ ਜਨਣਾ ਚਾਹੀਦਾ ਹੈ ਕਿ ਪੰਜਾਬੀ ਭਾਸ਼ਾ ਦਾ ਦਿਨ ਹੈ ਪੰਜਾਬੀ ਕੋਈ ਛੋਟੀ ਮੋਟੀ ਬੋਲੀ ਨਹੀਂ ਹੈ ਇਹ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਬਸਦੇ ਆ ਸੋ ਸਾਡੇ ਕੋਲੇ ਸ਼ਾਇਰ ਫਕੀਰ ਸੰਤ ਗੀਤਕਾਰ ਸਿੰਗਰ ਸਾਡੇ ਕੋਲੇ ਜਿੰਨਾ ਪੰਜਾਬੀ ਦਾ ਜਿਹੜਾ ਦਿਰਸਨ ਇਸ ਵਕਤ ਫੇਮਸ ਹੈ ਉਹਨਾਂ ਹੋਰ ਕੋਈ ਨਹੀਂ ਕੋਈ ਵੀ ਹੈ ਬਾਲੀਵੁੱਡ ਵਾਲੇ ਵੀ ਜਿੰਨਾ ਚਿਰ ਕੋਈ ਪੰਜਾਬੀ ਟੋਨ ਦਾ ਗਾਣਾ ਨਹੀਂ ਹੈਗਾ ਉਹ ਆਪਣੇ 뮤직 ਨੂੰ ਸਿਕਿਉਰ ਨਹੀਂ ਮੰਨਦੇ ਬੇ ਪੰਜਾਬੀ ਕਿਉਂਕਿ ਪੰਜਾਬੀ ਬੈਠਿਆ ਸਾਰੀ ਦੁਨੀਆ 'ਚ ਤੋ ਮਾਂ ਬੋਲੀ ਕਿਸੇ ਮੈਂ ਕਹਿੰਦਾ ਬਾਕੀ ਪਛਾਵਾ ਵੀ ਸਿੱਖੋ ਪਰ ਮਾਂ ਬੋਲੀ ਦੀ ਕੀਮਤ ਤੇ ਨਾ ਸਿੱਖੋ ਕਿ ਕਈ ਵਾਰੀ ਕੁਝ ਐਨ ਆਰ ਆਈ ਦੋਸਤ ਮਿੱਤਰ ਆਉਂਦੇ ਨੇ ਤਾਂ ਪੁੱਛਦੇ ਆ ਪੰਜਾਬੀ ਬੋਲ ਲੈਂਦਾ ਬੱਚਾ ਸਮਝ ਲੈਂਦਾ ਏ ਬੋਲ ਦਿੰਦੀ ਮੈਂ ਕਹ ਵੀ ਜੇ ਸਮਝ ਲੈਂਦਾ ਤਾਂ ਮੈਂ ਬੋਲ ਵੀ ਸਕਦਾ ਕਿ ਉਹ ਜਵਾਬ ਅੰਗਰੇਜ਼ੀ ਚ ਦਿੰਦਾ ਮੈਂ ਕਿ ਤੁਸੀਂ ਪੰਜਾਬੀ ਜਵਾਬ ਦੇਣੋਂ ਹਟਜੋ ਨਾ ਤੁਸੀਂ ਵੀ ਸਮਝਣੋਂ ਹਟਜੋ ਵੀ ਮੈਨੂੰ ਤਾਂ ਸਮਝ ਨਹੀਂ ਆਈ ਅੰਗਰੇਜ਼ੀ ਉਹ ਆਪ ਹੀ ਬੋਲੂਗਾ ਮਜਬੂਰੀ ਚ ਸੋ ਇਹ ਆਪਣੇ ਪਤਾ ਨਹੀਂ ਕਿਉਂ ਆਪਣੇ ਪਹਿਲੀ ਜਾਂ ਤਾਂ 200 ਸਾਲੋਂ ਰਾਜ ਕਰਦੇ ਆਪਣੇ ਤੇ ਸਾਈਕੀ ਦੇ ਵਿੱਚ ਆਪਣੇ ਆ ਗਿਆ ਵੀ ਸ਼ਾਇਦ ਅੰਗਰੇਜ਼ੀ ਬੋਲਣ ਵਾਲਾ ਸੀ ਕੋਈ ਬਹੁਤ ਹੀ ਵੱਡੇ ਜਾਂ ਵਿਦਵਾਨ ਮੰਨੇ ਜਾਂਦੇ ਆ ਰਸੂਲ ਹਮਜ਼ਾ ਤੋਂ ਉਹਨੇ ਲਿਖਿਆ ਹੈ ਮੇਰਾ ਦਾਗਿਸਤਾਨ ਚ ਕਹਿੰਦਾ ਜੀ ਇੱਕ ਅੰਗਰੇਜ਼ ਮੇਰੇ ਮੂਰੇ ਅੰਗਰੇਜ਼ੀ ਬੋਲ ਰਿਹਾ ਮੈਂ ਆਪਣੀ ਦਾਗਿਸਤਾਨ ਦੀ ਭਾਸ਼ਾ ਦਾਗੀ ਬੋਲ ਰਿਹਾ ਤਾਂ ਮੈਨੂੰ ਹੀ ਅਨਪੜ ਜਾਂ ਮੈਨੂੰ ਹੀ ਜਿਹੜਾ ਉਹ ਕਿਉਂ ਕਿਹਾ ਜਾ ਰਿਹਾ ਕਿ ਮੈਂ ਘੱਟ ਨੌਲੇਜ ਹੈ ਮੈਨੂੰ ਜਦ ਕਿ ਮੈਂ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਉਹ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਸੋ ਮਾਂ ਮਾਂ ਚ ਤਾਂ ਨਹੀਂ ਕੋਈ ਫਰਕ ਹੁੰਦਾ ਨਾ ਮਾਂ ਤਾਂ ਮਾਂ ਹੀ ਹੈ ਸੋ ਇਸ ਕਰਕੇ ਆਪਾਂ ਪਤਾ ਨਹੀਂ ਕਿਉਂ ਇਦਾਂ ਆਟੋ ਲੈਂਗੁਏਜ ਮੋਡ ਤੇ ਲੱਗੇ ਹੋਏ ਆ ਆਪਾਂ ਪੰਜਾਬੀ ਜਿਹੜੇ ਆ ਚੰਗੇ ਭਲੇ ਜਾਵਾਂਗੇ ਦਿੱਲੀ ਨੂੰ ਗੱਡੀ 'ਚ ਗੱਲਾਂ ਕਰਦੇ ਪੰਜਾਬੀ ਜਾਨਦੇ ਆ ਜਦੋਂ ਅੰਬਾਲਾ ਚਲੇ ਗਏ ਆਪੀ ਹਿੰਦੀ 'ਚ ਹੋ ਜਾਨੀ ਪਤਾ ਨਹੀਂ ਕਿਵੇਂ ਮਤਲਬ ਸਾਨੂੰ ਐ ਲੱਗਦਾ ਵੀ ਇੱਥੇ ਹਿੰਦੀ ਚੱਲੂਗੀ ਹੁਣ ਰਿਕਸ਼ੇ ਵਾਲ ਨੂੰ ਕਹਿ ਕਹਨੇ ਭਈਆ ਇਤਨੇ ਪੈਸੇ ਉਹ ਕਹਿੰਦਾ 10 ਰੁਪਏ ਦਿਓ ਖੜਾ ਛੱਡੋ ਸਰਦਾਰ ਜੀ ਉਹ ਮੂਰੂ ਪੰਜਾਬੀ ਬੋਲੀ ਜਾਂਦਾ ਹੁੰਦਾ ਜੀ ਸਾਨੂੰ ਪਤਾ ਨਹੀਂ ਕਿਉਂ ਐ ਲੱਗਦਾ ਵੀ ਸਾਡੀ ਭਾਸ਼ਾ ਜਿਹੜੀ ਆ ਉਹ ਘੱਟ ਫੈਲੀ ਹੋਈ ਹੈ ਜਾਂ ਇਹ ਸਮਝ ਨਹੀਂ ਆਉਂਦੀ ਕਿਸੇ ਨੂੰ ਹੁਣ ਤਾਂ ਜਿੱਥੇ ਮਰਜੀ ਤੁਸੀਂ ਜਾਉਂਗੇ ਪੰਜਾਬੀ ਤੁਹਾਨੂੰ ਅਫਸਰ ਮਿਲਣਗੇ ਪੰਜਾਬੀ 'ਚ ਤੁਹਾਨੂੰ ਬੋਰਡ ਮਿਲਣਗੇ ਪੰਜਾਬੀ 'ਚ ਤੁਹਾਨੂੰ ਜਿਹੜਾ ਸਾਹਿਤ ਮਿਲੂਗਾ ਸਾਰਾ ਕੁਝ AI ਤੇ ਅਸੀਂ ਪੰਜਾਬੀ ਵਾਲਾ ਕਰ ਰਹੇ ਹਾਂ AI ਤੇ ਪੰਜਾਬੀ ਮਿਲੂਗਾ ਤੇ ਉਹਨੂੰ ਸਾਰਾ ਸਭੀ ਸਾਹਿਬ ਜਫਰ ਸਾਹਿਬ ਸਾਰੇ ਲੱਗੇ ਹੋਏ ਨੇ ਕਿ ਉਹ ਸਾਰਾ ਜਿਹੜਾ ਉਹਨੂੰ ਕੋਈ ਡਾਟਾ ਨਹੀਂ ਹੈਗਾ ਸੀਗਾ ਅਸਲ 'ਚ ਸਾਰਾ ਅਸੀਂ ਡਾਟਾ ਉਹਨੂੰ ਦੇਵਾਂਗੇ ਤੇ ਅਸੀਂ ਕਿਸੇ ਵੱਲੋਂ ਟੈਕਨੋ ਟੈਕਨੋਲੋਜੀ ਪੱਖੋਂ ਵੀ ਕਿਸੇ ਪੱਖੋਂ ਅਸੀਂ ਆਪਣੀ ਭਾਸ਼ਾ ਨੂੰ ਜਿਹੜੀ ਆਪਣੀ ਬੋਲੀ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ ਜਦੋਂ ਚਾਰਜ ਸੰਭਾਲਿਆ ਮੁੱਖ ਮੰਤਰੀ ਦੌਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਗਏ ਉਦੋਂ ਰੋਣ ਹੀ ਲੱਗ ਗਿਆ ਕਹਿੰਦੇ ਸਾਡੇ ਕੋਲ ਪੈਸੇ ਹੀ ਨਹੀਂ ਅਸੀਂ ਤਾਂ ਕਰਜ਼ਾਈ ਹੋਏ ਪਏ ਹਰ ਤਰ੍ਹਾਂ ਦੇ ਘਾਣ ਦਿੱਤੇ ਜਾਂਦੀਆਂ ਅਸਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੇ ਮਤਲਬ ਅਰਜੀ ਥੱਲੇ ਆ ਗਈ ਫਿਰ ਜੇ ਵਿੱਦਿ aí ਕਰਜ਼ੇ ਥੱਲੇ ਆ ਗਈ ਫਿਰ ਕੀ ਕਰ ਸੋ ਅਸੀਂ ਉਹਨਾਂ ਨੂੰ ਮਤਲਬ 350 ਕਰੋੜ ਰੁਪਏ ਦਾ ਬਜਟ ਪੰਜਾਬ ਯੂਨੀਵਰਸਿਟੀ ਪਟਿਆਲਾ ਵਾਸਤੇ ਰੱਖਿਆ ਜੀ ਅੱਜ ਉਹ ਪੈਰਾਂ ਸਿਰ ਹੋ ਗਈ ਏ ਯੂਨੀਵਰਸਿਟੀ ਤਾਂ ਪਹਿਲੇ ਹੀ ਕਾਫੀ ਅੱਛਾ ਕਰ ਰਹੀ ਸੀ ਪਰ ਉੱਥੇ ਹੁਣ ਹੋਸਟਲ ਨਾਵੇਂ ਲੇਟੈਸਟ ਟੈਕਨੀਕਸ ਜਿਹੜੀਆਂ ਕੰਪਿਊਟਰ ਸਭ ਪੜਾਉਣ ਦੇ ਤਰੀਕੇ ਜਿਉਂ ਟੀਚਰਾਂ ਨੂੰ ਤਨਖਾਹ ਹੀ ਨਹੀਂ ਮਿਲੂਗੀ ਫਿਰ ਤੁਸੀਂ ਜਦੋਂ ਫਿਰ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਬਹੁਤ ਨਵੇਂ ਤਰੀਕੇ ਨਾਲ ਪੜਾਇਆ ਜਾਊਗਾ ਜਾਂ ਕੋਈ ਉਹ ਤਾਂ ਆਪਣੇ ਆਪ ਦੇ ਭਵਿੱਖ ਦੀ ਚਿੰਤਾ ਕਰ ਰਹੇ ਨੇ ਜਿਨ੍ਹਾਂ ਨੇ ਸਾਡਾ ਭਵਿੱਖ ਬਣਾਉਣਾ ਹੈ ਪਹਿਲਾਂ ਉਹਨਾਂ ਦਾ ਭਵਿੱਖ ਤਾਂ ਸੇਵ ਕਰੋ ਨਾ ਉਹ ਤਾਂ ਧਰਨੇ ਦਿੰਦੇ ਫਿਰਦੇ ਸੀਗੇ ਯੂਨੀਵਰਸਿਟੀ ਜਿਹੜੇ ਧਰਨੇ ਹੁੰਦੇ ਸੀ ਸੋ ਇਸ ਕਰਕੇ ਸਾਡੇ ਪੀਏਯੂ ਦੇ ਵਿੱਚ ਵੀ ਗੁਨਾਨਕ ਦੇਵ ਯੂਨੀਵਰਸਿਟੀ ਚ ਵੀ ਪੰਜਾਬੀ ਯੂਨੀਵਰਸਿਟੀ ਚ ਵੀ ਅਸੀਂ ਇਹੀ ਸੋਚ ਕੇ ਕੋਈ ਵੀ ਅਪੁਆਇੰਟਮੈਂਟ ਕਰਦੇ ਹਾਂ ਕਿ ਕੋਈ ਧੜੇ ਦਾ ਨਾ ਕੋਈ ਗਰੁੱਪ ਦਾ ਨਾ ਹੋਵੇ ਬੰਦਾ ਜਿਹੜਾ ਉਹ ادارے ਨੂੰ ਚਲਾ ਸਕਦਾ ਹੋਵੇ ਨੇ ਤਾਂ ਧੜੇ ਬੰਦੀਆਂ ਜਾਂ ਗਰੁੱਪੀਜ਼ਮ ਚ ਉਹ ਚ ਵੀ ਆਪਾਂ ਕਾਫੀ ਆਪਣਾ ਨੰਬਰ ਹੈ ਪੰਜਾਬੀਆਂ ਦਾ ਕਹਿੰਦੇ ਕਬੱਡੀ ਪੰਜਾਬੀਆਂ ਦੀ ਫੇਵਰਟ ਗੇਮ ਕਿਉਂ ਹੈ ਮੈਂ ਕਿਹਾ ਜੀ ਇਹਦਾ ਸੁਭਾਅ ਮਿਲਦਾ ਸਾਡੇ ਨਾਲ ਇਹਦੇ ਰੂਲ ਜਿਹੜੇ ਨੇ ਸਾਡੇ ਸੁਭਾਅ ਨਾਲ ਮਿਲਦੇ ਨੇ ਕਹਿੰਦੇ ਕਿਵੇਂ ਮੈਂ ਕਿਹਾ ਜੀ ਲੱਤਾਂ ਖਿੱਚਣੀਆਂ ਹੁੰਦੀਆਂ ਤਾਂ ਰੋਜ਼ ਕਰਦੇ ਆਂ ਕੰਮ ਅਸੀਂ ਹਨ ਵੀ ਇੱਕ ਬੰਦਾ ਆਇਆ ਉਹਨੋਂ ਦੀ ਮੰਜ਼ਲ ਤੇ ਜਾਣ ਨਹੀਂ ਦੇਣਾ ਆ ਤਾਂ ਰੋਜ਼ ਕਰਦੇ ਆਂ ਜੀ ਮੈਂ ਕੰਮ ਅਸੀਂ ਸੋ ਸਾਡਾ ਤਾਂ ਫੇਵਰਟ ਆ ਸਾਡੀ ਕਿ ਸਿੱਕ ਦੂਜੇ ਥੱਲੇ ਲਾਉਣਾ ਕਹਿੰਦੇ ਉਹ ਆਦਮੀ ਬਹੁਤ ਦੁਖੀ ਹੈ ਜਿਸ ਦਾ ਪड़ोसी ਸੁਖੀ ਹੈ ਉਹ ਉੱਦਲੇ ਪਾਸੇ ਦੇਖੇ ਜਾਣਾ ਵਿੱਚ ਕਾਰ ਲੈ ਲੈਣਾ ਕੋਈ ਗਵਾਂਢੀ ਇਹ ਨਹੀਂ ਸੋਚਦੇ ਮਿਹਨਤ ਕਰਕੇ ਮੈਂ ਇਹ ਤੋਂ ਵੱਡੀ ਕਾਰ ਲਵਾਂ ਇਹੀ ਸੋਚ ਜਾਣਗੇ ਕੋਈ ਗੱਲ ਨਹੀਂ ਹਾਰਨ ਮਾਰਦਾ ਛ੍ਰੀਟਾ ਪਾਵਾਂਗੇ ਤੇਰੇ ਛ੍ਰੀਟੇ ਹੀ ਪਾ ਦਿੰਦੇ ਦੱਸੋ ਸੋ ਅਸੀਂ ਬਹੁਤ ਮਿਹਨਤੀ ਕੌਮ ਆ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀਆਂ ਸਿੱਖਿਆਵਾਂ ਦਿੱਤੀਆਂ ਮਜਲੂਮਾਂ ਦੇ ਹੱਕ 'ਚ ਲੜਨ ਦੀਆਂ ਸਿੱਖਿਆਵਾਂ ਦਿੱਤੀਆਂ ਅਸੀਂ ਦਾਦੇ ਤੋਂ ਲੈ ਕੇ ਪੋਤਿਆਂ ਤੱਕ ਸਰਵੰਸ ਬਾਰੇ ਹੋਏ ਗੁਰੂਆਂ ਦੇ ਵਾਰਿਸਾਂ ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਚਾਹੇ ਉਹ ਜਿੰਨੀ ਮਰਜ਼ੀ ਗਿਣਤੀ 'ਚ ਹੋਣ ਦੁਸ਼ਮਣ ਤਾਂ ਫਿਰ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਮੈਂ ਸਵਾ ਲੱਖ ਹੋ ਗਿਆ ਤੇ ਅਸੀਂ ਚਿੜੀਆਂ ਤੋਂ ਬਾਜ ਤੜਾਉਣ ਵਾਲੇ ਗੁਰੂਆਂ ਦੇ ਵਾਰਿਸ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ 23 ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਣ ਵਾਲੇ ਸ਼ਹੀਦਾਂ ਦੇ ਵਾਰਿਸ ਸੋ ਇੰਨੀਆਂ ਕੁਰਬਾਨੀਆਂ ਔਰ ਇੰਨੀਆਂ ਲਾਸਾਨੀ ਕੁਰਬਾਨੀਆਂ ਕਿਸੇ ਹੋਰ ਕੌਮ ਕੋਲੇ ਜਾਂ ਖਿੱਤੇ ਕੋਲੇ ਨਹੀਂ ਹੈਗੇ ਜਿਹਨੀਆਂ ਆਪਣੇ ਕੋਲ ਸੰਭਾਲਣ ਦੀ ਲੋੜ ਹੈ ਬਸ ਯਾਦ ਕਰਨ ਦੀ ਲੋੜ ਹੈ ਆਪਣੇ ਵਿਰਸੇ ਨੂੰ ਆਪਣੇ ਸਾਹਿਤ ਨੂੰ ਆਪਣੀ ਬੋਲੀ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਉਜਿੰਦਾ ਰਹਿੰਦੀ ਜਿਹੜੀਆਂ ਭੁੱਲ ਜਾਂਦੀਆਂ ਨੇ ਬਹੁਤ ਸਾਰੀਆਂ ਬੋਲੀਆਂ ਖਤਮ ਹੋ ਗਈਆਂ ਲੋਪ ਹੋ ਗਈਆਂ ਬੋਲੀਆਂ ਲੋਪ ਹੋ ਗਈਆਂ ਸੋ ਇਸ ਕਰਕੇ ਸਾਨੂੰ ਐਡੀ ਕੋਈ ਚਿੰਤਾ ਦੀ ਗੱਲ ਨਹੀਂ ਹੈ ਕਿ ਪੰਜਾਬੀ ਕੋਈ ਐਡੀ ਛੋਟੀ ਮੋਟੀ ਭਾਸ਼ਾ ਨਹੀਂ ਹੈਗੀ ਵੀ ਜੇ ਚਾਰ ਬੰਦੇ ਹਿੰਦੀ ਬੋਲਣ ਵਾਲੇ ਆ ਗਏ ਜਾਂ ਕੋਈ ਅੰਗਰੇਜ਼ੀ ਵਾਲੇ ਆ ਗਏ ਉਹਦੇ ਨਾਲ ਭਾਸ਼ਾ ਨੂੰ ਕੋਈ ਖਤਰਾ ਨਹੀਂ ਬਹੁਤ ਵੱਡੀ ਭਾਸ਼ਾ ਸਾਡੀ ਅਮੀਰ ਭਾਸ਼ਾ ਹੈ ਪਰ ਹਾਂ ਇਹ ਹੈ ਕਿ ਸਾਨੂੰ ਸਾਹਿਤਕਾਰਾਂ ਨੂੰ ਯਾਦ ਕਰਨਾ ਪਊ ਉਹਨਾਂ ਨੂੰ ਸਨਮਾਨ ਕਰਨਾ ਪਊ ਉਹਨਾਂ ਦੀਆਂ ਕਿਤਾਬਾਂ ਸੰਭਾਲਨੀਆਂ ਪੈਣਗੀਆਂ ਟੈਕਨੋਲੋਜੀ ਮੁਤਾਬਕ ਜੋ ਦੁਨੀਆ ਦੀ ਲੇਟੈਸਟ ਟੈਕਨੋਲੋਜੀ ਹੈ ਉਹਦੇ ਮੁਤਾਬਕ ਸਾਨੂੰ ਬੋਲੀ ਨੂੰ ਅਪਡੇਟ ਕਰਨਾ ਆਧੁਨਿਕਤਾ ਨੂੰ ਵੀ ਅਪਣਾਉਣਾ ਪਊਗਾ ਕਿਉਂਕਿ ਮੈਂ ਖੁਦ ਇੱਕ ਕਲਾਕਾਰ ਦੇ ਤੌਰ ਤੇ ਵਿਚਰਿਆ ਹੋਇਆ ਮੈਨੂੰ ਪਤਾ ਹੈ ਕਿ ਪੰਜਾਬੀ ਮਾਂ ਬੋਲੀ ਜਿਹੜੀ ਹੈ ਮੈਂ ਪੂਰੀ ਦੁਨੀਆ ਦੇ ਵਿੱਚ ਗਿਆ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ ਜਿੱਦ ਤੱਕ ਸੂਰਜ ਚੜ੍ਹਦਾ ਪਹਿਲਾ ਨਿਊਜ਼ੀਲੈਂਡ ਤੋਂ ਫਿਰ ਕੈਲੀਫੋਰਨੀਆ ਜਾ ਕੇ ਛੁੱਪਦਾ ਉਦੇ ਤੱਕ ਗਏ ਹੋਏ ਆ ਬਹੁਤ ਸਾਰੇ ਪੰਜਾਬੀ ਬੜੇ ਵੈਲ ਸੈਟਲਡ ਪੰਜਾਬੀ ਨੇ ਪੂਰੀ ਦੁਨੀਆ ਚ ਬਹੁਤ ਮਿਹਨਤਾਂ ਕਰ ਕਰਕੇ ਉਹਨਾਂ ਨੇ ਉਹਨਾਂ ਮੁਲਕਾਂ ਚ ਵੀ ਆਪਣੇ ਸਿੱਕੇ ਜਮਾਏ ਨੇ ਆਪਣੇ ਝੰਡੇ ਗੱਡੇ ਨੇ ਤੇ ਉਹਨਾਂ ਨੂੰ ਵੀ ਇਹੀ ਫਿਕਰ ਰਹਿੰਦਾ ਪੰਜਾਬ ਦਾ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਦੇਸ਼ ਦੀਆਂ ਖਬਰਾਂ ਨਹੀਂ ਪੜ੍ਹਦੇ ਆ ਉਸ ਤੋਂ ਪਹਿਲਾਂ ਦੇਸ਼ ਪੰਜਾਬ ਸੁੱਖ ਸ਼ਾਂਤੀ ਪੰਜਾਬ ਤੋਂ ਤਾਂ ਨਹੀਂ ਕੋਈ ਮਾੜੀ ਖ਼ਬਰ ਦੇਖੋ ਕੁੜੀ ਚਾਹੇ ਜਿੰਨੇ ਮਰਜ਼ੀ ਅਮੀਰ ਕਰੇ ਵਿਹਾਈ ਜਾਵੇ ਉਹਦੀ ਇੱਕੋ ਹੀ ਇੱਛਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ ਸੋ ਇਹ ਪੇਕੇ ਨੇ ਉਹਨਾਂ ਦੇ ਜਿਹੜੇ ਬਾਹਰ ਬੈਠੇ ਨੇ 18-18 ਘੰਟੇ ਬਿਵੀ ਘੰਟੇ ਨੇ ਸ਼ਿਫਟਾਂ ਲਾ ਕੇ ਮਿਹਨਤਾਂ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਉੱਥੇ ਸਟੈਬਲਿਸ਼ ਕੀਤਾ ਇਸੇ ਕਰਕੇ ਫਿਰ ਸਾਰੇ ਉਹ ਕਿਉਂਕਿ ਪੰਜਾਬੀ ਜਿੱਥੇ ਵੀ ਜਾਂਦੇ ਆ ਉਹਦਾ ਗਾਣਾ ਤੇ ਖਾਣਾ ਨਾਲ ਲੈ ਜਾਂਦੇ ਤੁਸੀਂ ਦੇਖੋਗੇ ਸ਼ੇਰੇ ਪੰਜਾਬ ਢਾਬਾ ਨਾਲ ਹੀ ਕਾਸ਼ਟਾਂ ਦੀ ਦੁਕਾਨ ਹੁੰਦੀ ਹੈ ਇੱਧਰ ਗਾਣੇ ਚਲੀ ਜਾਂਦੇ ਨੇ ਇੱਧਰ ਰੋਟੀ ਹੈ ਸੋ ਜਿੱਥੇ-ਜਿੱਥੇ ਪੰਜਾਬੀ ਜਾਣਗੇ ਸਿੰਗਰ ਪੰਜਾਬ ਦੇ ਉੱਥੇ-ਉੱਥੇ ਜਾਣਗੇ ਉਹ ਬੁਲਾਉਂਦੇ ਨੇ ਉਹ ਬਾਤਰ ਸਾਹਿਬ ਨੂੰ ਖੁਦ ਕਵੀ ਸੇ ਮਿਲਣਾ ਲਈ ਟ੍ਰਾਂਟੋ ਵੈਨਕੂਵਰ ਬਹੁਤ ਵਾਜੰਦਰੀ ਬਹੁਤ ਸੋ ਮੈਂ ਅੱਜ ਉਹਨਾਂ ਨੂੰ ਯਾਦ ਕਰਦੇ ਆਂ ਜਾਣਾਂ ਤਾਂ ਚਲੋ ਹਰੇਕ ਨੇ ਪਰ ਇਦਾਂ ਅਚਾਨਕ ਚਲੇ ਜਾਣਾ ਬਹੁਤ ਦੁੱਖਦਾਇਕ ਹੁੰਦਾ ਤੇ ਜਾਣੇ ਦੀ ਖਬਰ ਆਈ ਕਿ ਮਤਲਬ ਸਵੇਰ ਨੂੰ ਉੱਠੇ ਨਹੀਂ ਤੇ ਇੱਕ ਬਹੁਤ ਮਤਲਬ ਵੱਡਾ ਇਸ ਸਦੀ ਦਾ ਘਾਟਾ ਜਿਹੜਾ ਪੰਜਾਬੀ ਸਾਹਿਤ ਨੂੰ ਪੰਜਾਬੀ ਬੋਲੀ ਨੂੰ ਪਿਆ ਭਾਈਆ ਕਿ ਉਹਨਾਂ ਦੀ ਹੁਣ ਆਪਾਂ ਯਾਦਾਂ ਨੂੰ ਸੰਭਾਲ ਲਈਏ ਉਹਨਾਂ ਦੇ ਨਾਂ ਤੇ ਅਵਾਰਡ ਜਿਹੜੇ ਨੇ ਉਹਨਾਂ ਦੇ ਨਾਂ ਤੇ ਗੋਸ਼ਟੀਆਂ ਉਹਨਾਂ ਦੇ ਨਾਂ ਤੇ ਉਹਨਾਂ ਦੀਆਂ ਕਵਤਾਵਾਂ ਨੂੰ ਪੜਿਆ ਜਾਵੇ ਤਾਂ ਕਿ ਨਵੀਂ ਪੀੜ੍ਹੀ ਜਿਹੜੀ ਹੈ ਉਹ ਉੱਥੋਂ ਦੀਵੇ ਤੋਂ ਲੋਅ ਲੈ ਸਕੇ ਜਿਹੜਾ ਕਿਹਾ ਗਿਆ ਕਿ ਐਥਿਕ AI ਦਾ ਸੈਂਟਰ ਹੈ ਐਥੀਕਲ ਦਾ ਤੋਂ ਇੱਥੇ ਬਾਦਰ ਸਾਹਿਬ ਦੇ ਨਾਂ ਤੇ ਹੀ ਸੁਜੀਤ ਹਾਂਜੀ ਸੁਜੀਤ ਪਾਤਰ ਸਾਹਿਬ ਦੇ ਨਾਮ ਤੇ ਨਾ ਸੁਜੀਤ ਪਾਤਰ ਸੈਂਟਰ ਫਾਰ ਐਥਿਕ ਐਥੀਕਲ AI ਇੱਕ ਸੈਂਟਰ ਬਣਾਵਾਂਗੇ ਇੱਥੇ ਯੂਨੀਵਰਸਿਟੀ ਤੇ ਉਹਦੇ ਵਾਸਤੇ ਜਿੰਨਾ ਮੈਂ ਤੁਸੀਂ ਰੂਪਰੇਖਾ ਬਣਾ ਕੇ ਦੇ ਦਿਓ ਜੀ ਵਿਸ਼ਾ ਕੋਈ ਬਜਟ ਕੋਈ ਜਿਹੜਾ ਸਰਦ ਆਸਤੋ ਤੇ ਉਹਦੇ ਲਈ ਤੁਸੀਂ ਜੋ ਵੀ ਸਥਾਨ ਚੁਣੋਗੇ ਯੂਨੀਵਰਸਿਟੀ ਚ ਚਿੱਤੇ ਵੀ ਬੁਰਾ ਔਰ ਜੋ ਵੀ ਲੇਟੈਸਟ ਟੈਕਨੋਲੋਜੀ ਹੋਗੀ ਉਹ ਜਿਹੜੀ ਹੈ ਅਸੀਂ ਤੁਹਾਨੂੰ ਮਹਈਆ ਕਰਾਵਾਂਗੇ ਨਹੀਂ ਜੀ ਫਰਜ ਬਣਦੇ ਸਾਟੇ ਜੀ ਸਾਡਾ ਫਰਜ ਹੈ ਕੋਈ ਕੋਈ ਬੈਠੋ ਜੀ ਪਲੀਜ਼ ਐਸਾ ਐਸਾਨ ਨਹੀਂ ਹੈਗਾ ਇਹ ਫਰਜ ਹੈ ਕਿਉਂਕਿ ਸਰਕਾਰਾਂ ਦਾ ਕੰਮ ਹੈ ਹੁੰਦਾ ਹੈ ਨਹੀਂ ਕਿ ਆਪਣੇ ਆਪਣੇ ਨਾਗਰਿਕਾਂ ਦੀ ਸੇਫਟੀ ਉਹਨਾਂ ਦੇ ਰੋਜ਼ਗਾਰ ਉਹਨਾਂ ਦੇ ਘਰਾਂ ਦੇ ਚੁੱਲਿਆਂ ਦੀ ਅੱਗ ਦੀ ਫਿਕਰ ਇਹ ਸਰਕਾਰਾਂ ਦੇ ਫਰਜ਼ ਨੇ ਜੀ ਸਾਹਿਦਕਾਰਾਂ ਨੂੰ ਗੀਤਕਾਰਾਂ ਨੂੰ ਜਜਨਾ ਨੇ ਪੰਜਾਬੀ ਬੋਲੀ ਲਈ ਕੁਝ ਯੋਗਦਾਨ ਪਾਇਆ ਉਹਨਾਂ ਨੂੰ ਸਨਮਾਨਿਤ ਕਰਨਾ ਉਹਨਾਂ ਨੂੰ ਸੰਭਾਲ ਕੇ ਰੱਖਣਾ ਇਹ ਫਰਜ਼ ਪੈਂਦਾ ਹੈ ਅੱਜ ਮੈਂ ਮੱਗੀ ਦਦਨੇ ਅੱਜ 40 ਮੁਕਤੀਆਂ ਦੀ ਧਰਤੀ ਤੇ ਮੁਖਸਰ ਸਾਹਿਬ ਬਹੁਤ ਪਾਰੀ ਗਿਣਤੀ ਚ ਸੰਗਤਾਂ ਉਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਉਥੇ ਜਾ ਕੇ ਸ਼ਹੀਦਾਂ ਨੂੰ ਯਾਦ ਕਰਦੇ ਆਂ ਉਥੇ ਜਾ ਕੇ ਜਿੱਥੇ ਬੇਦਾਵੇ ਪਾੜੇ ਸੀ ਸੋ ਅੱਜ ਦਾ ਦਿਨ ਇਸ ਪੱਖੋਂ ਵੀ ਬਹੁਤ ਇਤਿਹਾਸਿਕ ਹੈ ਪਰ ਮਨੂਸਾ ਵੀ ਸਾਹਿਬ ਨੇ ਕਿਹਾ ਕਿ ਇੱਥੇ ਪਹਿਲਾ ਉਹਨਾਂ ਦਾ ਫੰਕਸ਼ਨ ਕਰਨਾ ਹੈ ਦੁਨੀਆ ਦੇ ਜਾਣ ਤੋਂ ਬਾਅਦ ਉਹਨਾਂ ਯਾਤਰਾ ਪਹਿਲਾ ਕਰਨਾ ਹੈ ਤਾਂ ਮੈਂ ਕਿਹਾ ਜੀ ਮੈਂ ਆਜੂਗਾ ਜੁਮੈਨ ਨੂੰ ਬਹੁਤ ਚੰਗਾ ਲੱਗਿਆ ਤੁਹਾਡੇ ਵਰਗੇ ਲੋਕ ਜਿਹੜੇ ਨੇ ਹਾਂ ਨਹੀਂ ਤਾਂ ਐਸ ਕਿਸਮ ਦੀਆਂ ਵਿਚਾਰ ਗੋਸ਼ਟੀਆਂ ਵਾਸਤੇ ਮਤਲਬ ਹਾਲ ਖਾਲੀ ਹੋ ਹੁੰਦੇ ਪਰ ਇੱਥੇ ਅੱਜ ਤੁਹਾਨੂੰ ਪੂਰਾ ਫੁੱਲ ਹਾਊਸ ਦੇਖ ਕੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਨਕਲਾਬ ਵਾਲੇ ਦੀਵੇ ਵਿੱਚ ਤੇਲ ਪਾਉਣ ਵਾਲੇ ਹੈਗੇ ਅਜੇ ਦੀਵਾ ਬੁਝਣ ਨਹੀਂ ਦੇਣਾ ਸੋ ਤੁਹਾਡਾ ਇੱਥੇ ਚੱਲਿਆ ਹੋਇਆ ਇੱਕ ਕਦਮ ਸਾਡੇ ਲਈ ਸਿਰਮੱਥ ਹੈ ਔਰ ਨਹੀਂ ਤਾਂ ਆਪਾਂ ਦੇਖਦੇ ਹਾਂ ਆਮ ਤੌਰ ਤੇ ਕਿ ਲੋਹੜੀ ਤੋਂ ਅਗਲਾ ਦਿਨ ਜਿਹੜਾ ਉਹ ਵੈਸੇ ਹੀ ਦੁਪਹਿਰ ਤੋਂ ਬਾਅਦ ਹੀ ਉੱਠਦੇ ਆਂ। ਪਰਤਾਤਾ ਸਵੇਰੇ ਫੁੱਲ ਹੋਇਆ ਪਿਆ ਹਾਲ। ਇਹਦਾ ਮਤਲਬ ਪਾਤਰ ਸਰ ਦੀ ਜਿਹੜੀ ਪਿਆਰ ਆ ਜਿਹੜਾ ਉਹਨਾਂ ਦਾ ਉਹਦਾ ਕੋਈ ਕੀਮਤ ਕਿਸੇ ਕਰੰਸੀ 'ਚ ਨਹੀਂ ਹੋ ਸਕਦੀ। ਸੋ ਤੁਸੀਂ ਇੱਥੇ ਪਹੁੰਚੇ ਤੁਹਾਡਾ ਵੀ ਚੱਲਿਆ ਹੋਇਆ ਸਾਰਿਆਂ ਦਾ ਇੱਕ ਕਦਮ ਸਿਰ ਮੱਥੇ। ਔਰ ਅਭਿਖ ਦੇ ਵਿੱਚ ਸੁਜੀਤ ਪਾਤਰ ਯਾਦਗਾਰੀ ਅਵਾਰਡ ਵੀ ਦੇਵਾਂਗੇ। ਜਿਹੜੇ ਨਵੇਂ ਸ਼ਾਇਰ ਜਿਹੜੇ ਹੋਣਗੇ ਨਵੇਂ ਮੁੰਡੇ ਉਹਨਾਂ ਨੂੰ ਮਤਲਬ ਮਾਣ ਮਹਿਸੂਸ ਹੋਵੇ ਕਿ ਮੈਂ ਸੁਰਜੀਤ ਪਾਤਰ ਯਾਦਗਾਰੀ ਵਾਰਡ ਜੇਤੂ ਆ ਮੈਂ ਉਹਨਾਂ ਦੇ ਪਿੰਡ ਗਿਆ ਇੱਕ ਵਾਰੀ ਜਦੋਂ ਕਰਤਾਰਪੁਰ ਤੋਂ ਸੰਜੀ ਮੋਢੀ ਦਾ ਕਪੂਰਥਲੇ ਵੱਲ ਪੱਤੜ ਕਲਾ ਮੈਨੂੰ ਜੋ ਦੱਸਿਆ ਵੀ ਇਹ ਪੱਤ ਦਾ ਪਿੰਡ ਹੈ ਮੈਂ ਕਿਹਾ ਵੀ ਇੱਥੋਂ ਆ ਛੋਟੇ ਛੋਟੇ ਪਿੰਡਾਂ ਚੋਂ ਉੱਠ ਕੇ ਪੀ ਐਚ ਡੀਆਂ ਕਰਕੇ ਪੜ ਕੇ ਔਰ ਦੁਨੀਆ 'ਚ ਨਾਮ ਕਮਾਉਣਾ ਬਹੁਤ ਵੱਡੀ ਗੱਲ ਹੈ। ਨਹੀਂ ਕੋਈ ਦੁਨੀਆ 'ਚ ਨਾਮ ਕਮਾਉਣਾ ਬਦਮਸ਼ਰੀ ਦੇ ਅਵਾਰਡ ਜਿੱਤਨੇ ਸਾਹਿਤ ਕਲਾ ਕਦਮੀ ਦੇ ਅਵਾਰਡ ਕੋਈ ਐਸੀ ਕੋਈ ਐਸਾ ਅਵਾਰਡ ਨਹੀਂ ਹੋਣਾ ਜਿਹੜਾ ਨਾਂ ਕਰੇ ਪਿਆ ਹੋਵੇ ਹੈਨਾ ਸੋ ਅਵਾਰਟਾ ਫਿਰ ਛੋਟੇ ਰਹਿ ਜਾਂਦੇ ਨੇ ਜੀ ਜਦੋਂ ਕੋਈ ਬੰਦਾ ਸੋਚ ਤੇ ਖੜਾ ਹੋਵੇ ਤੇ ਸੋਚ ਜਿਹੜੀ ਹੈ ਉਹਨੂੰ ਕਲਮ ਵੱਧ ਕਰਕੇ ਕਾਗਜ਼ ਤੇ ਉਤਾਰ ਦਿਓ ਸੋ ਬਹੁਤ ਮਾਨ ਕਿਸ ਗਲ ਤੇ ਹੈਗਾ ਕਿ ਅਸੀਂ ਸੁਜੀਤ ਬਾਤਰ ਹੋਰਾਂ ਨੂੰ ਦੇਖਿਆ ਹੋਇਆ ਉਹਨਾਂ ਨੂੰ ਪੜਿਆ ਹੋਇਆ ਪਰਦੇ ਰਵਾਂਗੇ ਔਰ ਉਹਨਾਂ ਦੀਆਂ ਲਿਖਤਾਂ ਨੂੰ ਸਾਂਭਣਾ ਉਹਨਾਂ ਦੇ ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਆਰਥਿਕ ਜਾਂ ਸਮਾਜਿਕ ਤੌਰ ਤੇ ਕਿਸੇ ਪੱਖੋਂ ਵੀ ਕੋਈ ਜ਼ਰੂਰਤ ਹੋਵੇ ਅਸੀਂ ਨਾਲ ਖੜਾਂਗੇ ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੁਸੀਂ ਮੈਨੂੰ ਇੱਥੇ ਬੁਲਾਇਆ ਔਰ ਐਨੇ ਪਿਆਰ ਸ਼ਾਂਤੀ ਨਾਲ ਤੁਸੀਂ ਮੈਨੂੰ ਸੁਣਿਆ ਲੋਕਾਂ ਨੂੰ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੋਕਾਂ ਨੂੰ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ मिलते रहे तो जिंदा रहेंगे तो मिलते रहेंगे और जो भी किसी किस्म का कोई पंजाबी भाषा प्रति पंजाबी बोली ली लायक कोई सेवा हुई तो अं सेवा बद चढ़ के हिस्सा पावे बहुत बहुत सारे का धन्यवाद बहुत बहुत मेहरबानी वागुरू जी का खालसा वाहगुरू